ਤਦ ਕਹਿੰਦਾ ਮਾਰਥਾ ਨੇ ਯਿਸੂ ਨੂੰ ਆਖਿਆ, ਪ੍ਰਭੂ ਜੀ, ਜੇ ਤੂੰ ਇੱਥੇ ਹੁੰਦਾ ਤਾਂ ਮੇਰਾ ਭਰਾ ਨਾ ਮਰਦਾ। ਕੀ ਦਿੱਤਾ ਉਹਨੂੰ? ਉਲਾਂਭਾ ਦਿੱਤਾ। ਹਾਲੇਲੂਇਆ। ਕਿਉਂ ਆਪਾਂ ਵੀ ਦੇ ਦਿੰਦੇ ਜਦੋਂ ਆਪਣੇ ਕੰਮ ਨਹੀਂ ਬਣਦੇ, ਆਪਾਂ ਵੀ ਪ੍ਰਭੂ ਨੂੰ ਉਲਾਂਭੇ ਦਿੰਦੇ ਹਾਂ, ਪ੍ਰਭੂ ਮੈਂ ਤਾਂ ਤੈਨੂੰ ਇੰਨੇ ਚਿਰ ਦਾ ਮੰਨਦਾ, ਪ੍ਰਭੂ ਜੀ ਮੈਂ ਹਜੇ ਤੱਕ ਉਵੇਂ ਹੀ ਤੁਰਿਆ ਫਿਰਦਾ, ਸਾਡੇ ਤਾਂ ਘਰੇ ਕੋਈ ਕੰਮ ਨਹੀਂ ਹੋਇਆ। ਉਹ ਪ੍ਰਭੂ ਸਭ ਕੁਛ ਕਰ ਦਿੰਦਾ, ਆਪਾਂ ਉਹਨੂੰ ਉਲਾਂਭਾ ਨਹੀਂ ਦੇਣਾ। ਹਾਲੇਲੂਇਆ। ਆਪਾਂ ਕਹਿਣਾ ਪ੍ਰਭੂ ਜੀ ਸਾਨੂੰ ਪਤਾ ਵਾ ਤੂੰ ਕਰਦਾ, ਤੇਰਾ ਕੋਈ ਟਾਈਮ ਰੱਖਿਆ ਹੁੰਦਾ, ਤੂੰ ਸਾਡਾ ਵੀ ਕਰੇਗਾ। ਹਾਲੇਲੂਇਆ। ਉਹਨੇ ਕੀ ਕੀਤਾ? ਪ੍ਰਭੂ ਯਿਸੂ ਨੂੰ ਉਲਾਂਭਾ ਦਿੱਤਾ ਵੀ ਪ੍ਰਭੂ ਜੇ ਤੂੰ ਇੱਥੇ ਹੁੰਦਾ ਤਾਂ ਉਹ ਨਾ ਮਰਦਾ। ਹਾਲੇਲੂਇਆ। ਕਹਿੰਦਾ ਯਿਸੂ ਨੇ ਅਤੇ ਅਤੇ ਮੈਂ ਹੁਣ ਵੀ ਜਾਣਦੀ ਹਾਂ ਜੋ ਕੁਝ ਤੂੰ ਪਰਮੇਸ਼ਰ ਤੋਂ ਮੰਗੇ ਸੋ ਪਰਮੇਸ਼ਰ ਤੈਨੂੰ ਦੇਊ। ਹਾਲੇਲੂਇਆ। ਉਹਨੇ ਵਿਸ਼ਵਾਸ, ਫਿਰ ਉਹਨੂੰ ਵਿਸ਼ਵਾਸ ਹੋ ਗਿਆ। ਕਹਿੰਦੀ ਮੈਂ ਜਾਣਦੀ ਤੂੰ ਜੋ ਵੀ ਕੁਛ ਕਵੇਂਗਾ ਪਰਮੇਸ਼ਰ ਤੇਰੇ ਆਖੇ ਨੂੰ ਜਿੰਦਾ ਵੀ ਕਰ ਸਕਦਾ। ਹਾਲੇਲੂਇਆ। ਕਹਿੰਦਾ ਯਿਸੂ ਨੇ ਉਹਨੂੰ ਆਖਿਆ, ਤੇਰਾ ਭਰਾ ਜੀ ਉੱਠੇਗਾ। ਹਾਲੇਲੂਇਆ। ਕੀ ਕਹਿੰਦਾ? ਤੇਰਾ ਭਰਾ ਜੀ ਉੱਠੇਗਾ। ਕਹਿੰਦਾ ਮਾਰਥਾ ਨੇ ਉਸ ਨੂੰ ਆਖਿਆ, ਮੈਂ ਜਾਣਦੀ ਹਾਂ ਜੋ ਕਿਆਮਤ ਨੂੰ ਅੰਤ ਦੇ ਦਿਨ ਉਹ ਜੀ ਉੱਠੇਗਾ। ਉਹਨੇ ਹੋਰ ਸਮਝਿਆ ਵੀ ਆਪਾਂ ਕਹਿੰਦੇ ਕਬਰਾਂ 'ਚ ਪਾ ਦਿਓ ਵੀ ਮੁਰਦੇ ਕਿਤੇ ਜੀ ਉੱਠਣਗੇ। ਉਹਨੇ ਉਸ ਤਰ੍ਹਾਂ ਸਮਝਿਆ, ਉਹਨੂੰ ਨਹੀਂ ਸੀ ਪਤਾ ਗਾ ਵੀ ਉਹ ਅੱਜ ਹੀ ਜੀ ਉੱਠੇਗਾ। ਹਾਲੇਲੂਇਆ। ਕਹਿੰਦਾ ਤਾਂ ਯਿਸੂ ਨੇ ਉਹਨੂੰ ਕਿਹਾ, ਕਿਆਮਤ ਤੇ ਜਿਉਣ ਮੈਂ ਹਾਂ, ਜੋ ਮੇਰੇ ਉੱਤੇ ਨਿਹਚਾ ਕਰਦਾ ਹੈ ਭਾਵੇਂ ਉਹ ਮਰ ਜਾਏ ਤਾਂ ਵੀ ਜੀਵੇਗਾ। ਹਾਲੇਲੂਇਆ। ਹਾਲੇਲੂਇਆ। ਕਹਿੰਦਾ ਕੋਈ ਜਿਹੜਾ ਮੇਰੇ 'ਤੇ ਵਿਸ਼ਵਾਸ ਕਰਦਾ ਵੈ, ਕਹਿੰਦਾ ਉਹ ਜੀਊਗਾ ਵੀ, ਭਲਾ ਮਰ ਵੀ ਜਾਵੇ ਤਾਂ ਵੀ ਕਹਿੰਦਾ ਉਹ ਜਿੰਦਾ ਹੋ ਜਾਊਗਾ। ਹਾਲੇਲੂਇਆ। ਕਹਿੰਦਾ ਤੇ ਹਰ ਕੋਈ ਜਿਹੜਾ ਜਿਉਂਦਾ ਹੈ ਅਤੇ ਮੇਰੇ ਉੱਤੇ ਨਿਹਚਾ ਕਰਦਾ ਹੈ ਸੋ ਸਦੀਪ ਕਾਲ ਤੱਕ ਕਦੇ ਨਾ ਮਰੇਗਾ। ਕੀ ਤੂੰ ਇਸ ਗੱਲ ਦੀ ਪ੍ਰਤੀਤ ਕਰਦੀ ਹੈ? ਹਾਲੇਲੂਇਆ। ਉਹਨੇ ਪੁੱਛਿਆ ਤੂੰ ਪ੍ਰਤੀਤ ਕਰਦੀ ਹੈ ਵੀ ਉਹ ਜਿੰਦਾ ਹੋ ਜੂ? ਉਹਨੇ ਕਿਹਾ ਵੀ ਚੱਲ ਕਬਰਾਂ 'ਚ ਪਾਇਆ ਵੈ, ਜਦੋਂ ਦੂਜੇ ਮੁਰਦੇ ਜਿੰਦੇ ਹੋਣਗੇ ਉਦੋਂ ਉਹ ਵੀ ਹੋ ਜਾਊਗਾ। ਹਾਲੇਲੂਇਆ। ਉਹ ਨਹੀਂ ਸੀ ਜਾਣਦੀ ਪ੍ਰਭੂ ਯਿਸੂ ਜੀ ਕੀ ਕੁਛ ਕਰ ਸਕਦੇ ਆ। ਹਾਲੇਲੂਇਆ। ਕਹਿੰਦੀ ਉਸਨੇ ਉਹਨੂੰ ਆਖਿਆ, ਹਾਂ ਪ੍ਰਭੂ, ਮੈਂ ਪ੍ਰਤੀਤ ਕੀਤੀ ਹੈ ਜੋ ਤੂੰ ਮਸੀਹ ਹੈ, ਪਰਮੇਸ਼ਰ ਦਾ ਪੁੱਤਰ ਜਿਹੜਾ ਜਗਤ ਵਿੱਚ ਆਉਣ ਵਾਲਾ ਸੀ। ਹਾਲੇਲੂਇਆ। ਕਹਿੰਦੀ ਇੰਨੀ ਤਾਂ ਮੈਨੂੰ ਪ੍ਰਤੀਤ ਹੈ, ਵਿਸ਼ਵਾਸ ਹੈ ਵੀ ਤੂੰ ਪ੍ਰਭੂ ਪਰਮੇਸ਼ਰ ਦਾ ਪੁੱਤਰ ਹੈ। ਹਾਲੇਲੂਇਆ। ਕਹਿੰਦੀ ਇੰਨੀ ਤਾਂ ਮੈਂ ਪ੍ਰਤੀਤ ਕਰਦੀ ਹਾਂ। ਤਾਂ ਕਹਿੰਦਾ ਉਸਨੇ ਉਹਨੂੰ ਆਖਿਆ, ਅੱਛਾ, ਕਹਿੰਦਾ ਇਹ ਕਹਿ ਕੇ ਉਹ ਚਲੀ ਗਈ ਅਤੇ ਆਪਣੀ ਭੈਣ ਮਰੀਅਮ ਨੂੰ ਚੁੱਪ ਕੀਤੀ ਸੱਦ ਕੇ ਬੋਲੀ, ਗੁਰੂ ਆਇਆ ਹੈ, ਤੈਨੂੰ ਸੱਦਦਾ ਹੈ। ਹਾਲੇਲੂਇਆ। ਉਹ ਜਾ ਕੇ ਆਪਦੀ ਭੈਣ ਨੂੰ ਬੁਲਾ ਕੇ ਲਿਆਈ, ਕਹਿੰਦੀ ਗੁਰੂ ਜੀ ਆਇਆ ਵਾ, ਤੈਨੂੰ ਉਹ ਬੁਲਾਉਂਦਾ ਵਾ। ਤਾਂ ਕਹਿੰਦਾ ਉਸਨੇ ਇਹ ਗੱਲ ਸੁਣੀ ਤਾਂ ਝੱਟ ਉੱਠ ਕੇ ਉਹਦੇ ਕੋਲ ਗਈ। ਜਦੋਂ ਉਹਦੀ ਭੈਣ ਮਰੀਅਮ ਨੇ ਸੁਣਿਆ, ਉਹ ਉੱਠ ਕੇ ਕਿੱਥੇ ਗਈ? ਪ੍ਰਭੂ ਯਿਸੂ ਜੀ ਦੇ ਕੋਲ ਗਈ। ਕਹਿੰਦਾ ਯਿਸੂ ਅਜੇ ਪਿੰਡ ਵਿੱਚ ਨਹੀਂ ਸੀ ਆਇਆ, ਪਰ ਉਸੇ ਥਾਂ ਸੀ ਜਿੱਥੇ ਮਾਰਥਾ ਉਸ ਨੂੰ ਮਿਲੀ ਸੀ। ਹਾਲੇਲੂਇਆ। ਹਜੇ ਉਹ ਪਿੰਡ 'ਚ ਨਹੀਂ ਸੀ ਆਇਆ, ਕਿਸੇ ਹੋਰ ਜਗ੍ਹਾ 'ਤੇ ਬੈਠਾ ਸੀ। ਹਾਲੇਲੂਇਆ। ਕਹਿੰਦਾ ਫੇਰ ਉਹ ਯਹੂਦੀ ਜਿਹੜੇ ਉਹਦੇ ਨਾਲ ਘਰ ਵਿੱਚ ਸਨ, ਅਤੇ ਉਹਦਾ ਮਨ ਧਰਾਉਂਦੇ ਸਨ। ਜਾਂ ਮਰੀਅਮ ਨੂੰ ਵੇਖਿਆ ਜੋ ਛੇਤੀ ਨਾਲ ਉੱਠ ਕੇ ਬਾਹਰ ਚਲੀ ਗਈ ਹੈ, ਤਾਂ ਇਹ ਸਮਝ ਕੇ ਕਿ ਉਹ ਕਬਰ ਉੱਤੇ ਰੋਣ ਜਾਂਦੀ ਆ, ਉਹਦੇ ਮਗਰ ਹੋ ਤੁਰੇ। ਹਾਲੇਲੂਇਆ। ਉਹਨਾਂ ਨੇ ਆਖਿਆ, ਹੁਣ ਮਰੀਅਮ ਚੱਲੀ ਕਬਰ 'ਤੇ ਰੋਣ, ਅਸੀਂ ਵੀ ਜਾ ਕੇ ਵੇਖੀਏ ਇਹਨੂੰ ਰੋਂਦੀ ਨੂੰ। ਹਾਲੇਲੂਇਆ। ਅੱਜ ਕੱਲ੍ਹ ਜਿਹੜਾ ਕੋਈ ਰੋਂਦਾ ਉਹਨੂੰ ਤਾਂ ਸਾਰੇ ਉਹਦਾ ਮਖੌਲ ਕਰਦੇ, ਕੋਈ ਰੋਂਦਿਆਂ ਨਾਲ ਨਹੀਂ ਰੋਂਦਾ, ਅਗਲੇ ਤਮਾਸ਼ਾ ਵੇਖਦੇ ਆ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਜਿਹਦੇ 'ਤੇ ਪਈਆਂ ਉਹਨੂੰ ਉਹਨੂੰ ਉਸੇ ਨੂੰ ਗੁਜ਼ਾਰਨੀਆਂ ਪੈਂਦੀਆਂ, ਪਰਮੇਸ਼ਰ 'ਤੇ ਛੱਡ ਦਿਆ ਕਰੋ। ਹਾਲੇਲੂਇਆ। ਕਿਸੇ ਮ ਅੱਗੇ ਨਾ ਰੋਇਆ ਕਰੋ, ਸਾਡਾ ਆਹ ਕੰਮ ਨਹੀਂ ਹੋਇਆ, ਸਾਡੇ ਆਹ ਨਹੀਂ ਹੋਏ। ਲੋਕੀ ਤਾਂ ਹੋਰ ਹੱਸਦੇ, ਅਗਲਾ ਕਹਿੰਦਾ ਤੇ ਤੇਰੇ 'ਚ ਯਿਸੂ ਵਿੱਚ ਆ ਕੇ ਵੀ ਨਹੀਂ ਤੇਰਾ ਕੋਈ ਕੰਮ ਹੋਇਆ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਦੁਨੀਆ ਅੱਜ ਕੱਲ੍ਹ ਜਿਹੜਾ ਰੋਂਦਾ ਉਹਦੇ 'ਤੇ ਖੁਸ਼ ਹੁੰਦੀ ਹੈ, ਜਿਹੜਾ ਕੋਈ ਖੁਸ਼ੀ ਹੈ, ਸੁਖੀ ਹੈ, ਉਹਨੂੰ ਵੇਖ ਕੇ ਸੜਦੀ ਹੈ। ਹਾਲੇਲੂਇਆ। ਉਹ ਵੀ ਉੱਠ ਕੇ ਮਗਰ ਤੁਰ ਪਏ ਜਿਹੜੇ ਯਹੂਦੀ ਸੀ, ਕਹਿੰਦਾ ਹੁਣ ਇਹ ਕਬਰ 'ਤੇ ਰੋਣ ਚੱਲੀ ਹੈ, ਚਲੋ ਆਪਾਂ ਵੀ ਦੇਖੀਏ ਕਿਵੇਂ ਰੋਂਦੀ ਹੈ। ਹਾਲੇਲੂਇਆ। ਕਹਿੰਦਾ ਸੋ ਜਦ ਮਰੀਅਮ ਉਸ ਥਾਂ ਆਈ ਜਿੱਥੇ ਯਿਸੂ ਸੀ, ਤਾਂ ਉਹਨੂੰ ਵੇਖ ਕੇ ਉਹਦੇ ਪੈਰੀਂ ਪਈ ਅਤੇ ਉਸ ਨੂੰ ਆਖਿਆ, ਪ੍ਰਭੂ ਜੀ, ਜੇ ਤੂੰ ਇੱਥੇ ਹੁੰਦਾ ਤਾਂ ਮੇਰਾ ਭਰਾ ਨਾ ਮਰਦਾ। ਹਾਲੇਲੂਇਆ। ਉਹਦੇ ਪੈਰੀਂ ਪੈ ਕੇ ਕਹਿੰਦੀ, ਪ੍ਰਭੂ ਜੇ ਤੂੰ ਇੱਥੇ ਹੁੰਦਾ ਤੇ ਮੇਰਾ ਭਰਾ ਨਾ ਮਰਦਾ। ਹਾਲੇਲੂਇਆ। ਤਾਂ ਕਹਿੰਦਾ ਉਪਰੰਤ ਜਾਂ ਯਿਸੂ ਨੇ ਉਹਨੂੰ ਰੋਂਦਿਆਂ ਅਤੇ ਉਹਨਾਂ ਯਹੂਦੀਆਂ ਨੂੰ ਨੂੰ ਵੀ ਜੋ ਉਹਦੇ ਨਾਲ ਆਏ ਸਨ ਰੋਂਦੇ ਵੇਖਿਆ, ਤਾਂ ਆਤਮਾ ਵਿੱਚ ਕਲਪਿਆ ਤੇ ਘਬਰਾਇਆ। ਹਾਲੇਲੂਇਆ। ਕੀ ਕੀਤਾ ਪ੍ਰਭੂ ਯਿਸੂ ਜੀ ਨੇ ਵੀ? ਉਹਨਾਂ ਨੂੰ ਆਤਮਾ ਦੇ ਵਿੱਚ ਘਬਰਾਇਆ, ਕਲਪਿਆ ਉਹ ਵੀ। ਹਾਲੇਲੂਇਆ। ਵੀ ਇਹ ਮਰ ਗਿਆ ਤਾਂ ਦੂਜੇ ਜਿਹੜੇ ਨਾਲ ਦੇ ਉਹ ਕੀ ਕਰਦੇ ਐ? ਉਹ ਕੀ ਕਰਦੇ ਐ? ਉਹ ਮਖੌਲ ਹੀ ਕਰਦੇ ਆ। ਅੰਦਰੋਂ ਨਹੀਂ ਸੀ ਉਹ ਖੁਸ਼। ਹਾਲੇਲੂਇਆ। ਅੰਦਰੋਂ ਤਾਂ ਬਾਗੋ ਬਾਗ ਹੋਣਗੇ ਵੀ ਫਿਰ ਬਚਾ ਲੈਂਦਾ ਇਹਨਾਂ ਦੇ ਤਾਂ ਬਾਹਲਾ ਯਿਸੂ ਯਿਸੂ ਕਰਦੀਆਂ ਸੀਗੀਆਂ। ਹਾਲੇਲੂਇਆ। ਕਹਿੰਦਾ ਇਸ 'ਤੇ ਯਹੂਦੀ ਬੋਲੇ ਅਤੇ ਕਹਿੰਦਾ ਆਖਿਆ, ਤੁਸਾਂ ਉਹਨੂੰ ਕਿੱਥੇ ਰੱਖਿਆ ਹੈ? ਉਹਨਾਂ ਉਸ ਨੂੰ ਆਖਿਆ, ਪ੍ਰਭੂ ਜੀ ਆ ਵੇਖ। ਹਾਲੇਲੂਇਆ। ਉਹਨਾਂ ਨੇ ਪੁੱਛਿਆ, ਤੁਸੀਂ ਕਿੱਥੇ ਰੱਖਿਆ ਉਹਨੂੰ? ਉਹਨਾਂ ਜਿੱਥੇ ਕਬਰ ਸੀ, ਕਹਿੰਦੇ ਪ੍ਰਭੂ ਜੀ ਉਹਨੂੰ ਇੱਥੇ ਰੱਖਿਆ। ਹਾਲੇਲੂਇਆ। ਤਾਂ ਕਹਿੰਦੇ ਯਿਸੂ ਰੋਇਆ। ਹਾਲੇਲੂਇਆ। ਯਿਸੂ ਰੋਇਆ। ਯਿਸੂ ਨੂੰ ਕਿਉਂ ਰੋਣਾ ਪੈ ਗਿਆ? ਉਹਦੇ ਨਾਲ ਪਿਆਰ ਕਰਦਾ। ਯਿਸੂ ਸਾਰਿਆਂ ਨਾਲ ਹੀ ਪਿਆਰ ਕਰਦਾ, ਆਪਣੇ ਨਾਲ ਵੀ ਪਿਆਰ ਕਰਦਾ। ਹਾਲੇਲੂਇਆ। ਉਹ ਤਾਂ ਪਰਮੇਸ਼ਰ ਸੀ, ਉਹ ਕਿਉਂ ਰੋਇਆ? ਉਹ ਉਹ ਵੀ ਆਪਾਂ ਨੂੰ ਕਿਹਨੇ ਬਣਾ ਕੇ ਭੇਜਿਆ? ਪਰਮੇਸ਼ਰ ਨੇ ਬਣਾ ਕੇ। ਆਪਾਂ ਜਦੋਂ ਕੋਈ ਗਲਤ ਕੰਮ ਕਰਦੇ ਉਦੋਂ ਪ੍ਰਭੂ ਯਿਸੂ ਜੀ ਪਰਮੇਸ਼ਰ ਵੀ ਰੋਂਦਾ ਵੀ ਮੈਂ ਤਾਂ ਤੁਹਾਨੂੰ ਇਨਸਾਨ ਬਣਾ ਕੇ ਭੇਜਿਆ ਸੀ, ਤੁਸੀਂ ਕੀ ਕੰਮ ਕਰਨ ਲੱਗ ਗਏ ਜਾ ਕੇ। ਹਾਲੇਲੂਇਆ। ਜਦੋਂ ਆਪਾਂ ਗਲਤੀਆਂ ਕਰਦੇ ਹਾਂ, ਤੋਬਾ ਕਰਦੇ ਹਾਂ, ਤੋਬਾ ਕਰਕੇ ਫੇਰ ਪੁੱਠੇ ਕੰਮ ਕਰਦੇ ਹਾਂ, ਉਦੋਂ ਪਰਮੇਸ਼ਰ ਵੀ ਆਪਣੇ 'ਤੇ ਵੇਖ ਵੇਖ ਰੋਂਦਾ ਵੀ ਤੁਹਾਨੂੰ ਤਾਂ ਮੈਂ ਤੁਹਾਡੇ ਬਦਲੇ ਤਾਂ ਮੈਂ ਸਲੀਬ 'ਤੇ ਚੜ੍ਹਿਆ ਤੇ ਤੁਸੀਂ ਕਿਹੜੇ ਰਾਹਾਂ 'ਤੇ ਪੈ ਗਏ। ਹਾਲੇਲੂਇਆ।
ਕਹਿੰਦਾ ਇਸ ਤੋਂ ਯਹੂਦੀ ਬੋਲੇ, ਵੇਖੋ ਇਹ ਉਸ ਨਾਲ ਕਿੰਨਾ ਪਿਆਰ ਕਰਦਾ ਸੀ। ਹਾਲੇਲੂਇਆ। ਕੀ ਕਿਹਾ ਯਹੂਦੀਆਂ ਨੇ? ਵੀ ਇਹ ਤਾਂ ਉਹਨੂੰ ਬਾਹਲਾ ਹੀ ਪਿਆਰ ਕਰਦਾ ਸੀ, ਫਿਰ ਬਚਾਇਆ ਕਿਉਂ ਨਹੀਂ? ਹਾਲੇਲੂਇਆ। ਪਰ ਕਹਿੰਦਾ ਕਈ ਉਹਨਾਂ ਵਿੱਚੋਂ ਬੋਲੇ ਕਿ ਇਹ ਜਿਸ ਨੇ ਅੰਨ੍ਹੇ ਦੀਆਂ ਅੱਖਾਂ ਖੋਲ੍ਹੀਆਂ, ਇੰਨਾ ਵੀ ਨਾ ਕਰ ਸਕਿਆ ਜੋ ਇਹਨੂੰ ਮਨੁੱਖ ਨੂੰ ਮਨੁੱਖ ਨਾ ਮਰਦਾ। ਹਾਲੇਲੂਇਆ। ਉਹ ਬੋਲੀ ਫੇਰ ਹੀ ਵਿੱਚ ਦੀ ਮਾਰ ਹੀ ਗਏ। ਹਾਲੇਲੂਇਆ। ਇਹਨੇ ਤਾਂ ਕਹਿੰਦਾ ਅੰਨ੍ਹੇ ਦੀਆਂ ਅੱਖਾਂ ਖੋਲ੍ਹੀਆਂ ਸੀਗੀਆਂ ਤੇ ਫਿਰ ਕਹਿੰਦਾ ਇੰਨਾ ਵੀ ਨਾ ਕੀਤਾ ਗਿਆ ਵੀ ਇਹ ਉਹਨੂੰ ਉਹਨੂੰ ਬਚਾ ਲੈਂਦਾ, ਉਹ ਨਾ ਮਰਦਾ। ਹਾਲੇਲੂਇਆ। ਤਾਂ ਕਹਿੰਦਾ ਯਿਸੂ ਆਪਣੇ ਜੀਅ ਵਿੱਚ ਫੇਰ ਕਲਪਦਾ ਹੋਇਆ ਕਬਰ ਉੱਤੇ ਆਇਆ। ਉਹ ਇੱਕ ਗੁਫਾ ਸੀ ਅਤੇ ਉਸ ਉੱਤੇ ਇੱਕ ਪੱਥਰ ਧਰਿਆ ਹੋਇਆ ਸੀ। ਹਾਲੇਲੂਇਆ। ਕਿੱਥੇ ਆਇਆ? ਕਬਰ ਤੇ ਆਇਆ, ਗੁਫਾ ਜਿੱਥੇ ਕਬਰ ਦੇ ਉੱਤੇ ਪੱਥਰ ਧਰਿਆ ਸੀ। ਹਾਲੇਲੂਇਆ। ਕਹਿੰਦਾ ਯਿਸੂ ਨੇ ਆਖਿਆ, ਇਸ ਪੱਥਰ ਨੂੰ ਹਟਾ ਦਿਓ। ਉਸ ਮੁਰਦੇ ਦੀ ਭੈਣ ਮਾਰਥਾ ਨੇ ਉਸ ਨੂੰ ਆਖਿਆ, ਪ੍ਰਭੂ ਜੀ, ਉਸ ਕੋਲੋਂ ਤਾਂ ਹੁਣ ਸੜਿਆਣ ਆਉਂਦੀ ਹੋਈ ਹੈ, ਕਿਉਂ ਜੋ ਉਹਨੂੰ ਚਾਰ ਦਿਨ ਹੋਏ ਹਨ। ਹਾਲੇਲੂਇਆ। ਪਤਾ ਹੀ ਹੈ ਜਦੋਂ ਹੁਣ ਕੋਈ ਚੀਜ਼ ਮਰ ਜੇ, ਕੁਛ ਵੀ ਹੋ ਜੇ, ਉਹ 'ਚ ਮੁਸ਼ਕ ਆਉਣ ਲੱਗ ਜਾਂਦਾ। ਇਨਸਾਨ 'ਚ ਤਾਂ ਬਾਹਲੀ ਛੇਤੀ ਆਉਣ ਲੱਗ ਜਾਂਦਾ। ਹਾਲੇਲੂਇਆ। ਹੋਰ ਤਾਂ ਕੋਈ ਮਰੀ ਚੀਜ਼ ਚਾਰ ਦਿਨ ਕੱਢ ਜੂ, ਆਪਾਂ ਜਿੰਨਾ ਇਹਨੂੰ ਦੇਹ ਨੂੰ ਸ਼ਿੰਗਾਰ ਸ਼ਿੰਗਾਰ ਕੇ ਰੱਖਦੇ, ਚੰਗੀਆਂ ਚੀਜ਼ਾਂ ਖਾਂਦੀ ਹੈ ਇਹ, ਆਪਣਾ ਸਰੀਰ ਨੂੰ ਅੰਦਰ ਵਾੜੀ ਜਾਂਦੇ, ਕਿਤੇ ਆਹ ਖਾ ਲਾ, ਕਿਤੇ ਆਹ ਖਾ ਲਾ, ਅਤੇ ਇੱਕ ਦਿਨ ਨਹੀਂ ਕੱਢਿਆ ਜਾਂਦਾ। ਹਾਲੇਲੂਇਆ। ਰੱਖ ਦਿਓ, ਜੇ ਸੁਬਾਹ ਮਰ ਗਿਆ ਤਾਂ ਸ਼ਾਮ ਨਹੀਂ ਅਗਲਾ ਹੁਣ ਤਾਂ ਘੰਟੇ ਬਾਅਦ ਲੈ ਕੇ ਤੁਰ ਜਾਂਦਾ। ਕਿਉਂ ਲੈ ਕੇ ਜਾਂਦਾ? ਵੀ ਹੁਣ ਕੋਲ ਮੁਸ਼ਕ ਆਊਗਾ। ਹਾਲੇਲੂਇਆ, ਹਾਲੇਲੂਇਆ। ਅਤੇ ਉਹਨੇ ਭੈਣ ਨੇ ਉਹਦੀ ਨੇ ਕੀ ਕਿਹਾ? ਤਾਂ ਹੁਣ ਚਾਰ ਦਿਨ ਹੋ ਗਏ, ਹੁਣ ਤਾਂ ਸੜਿਆਣ ਆਉਂਦੀ ਹੋਊਗੀ। ਹਾਲੇਲੂਇਆ। ਕਹਿੰਦਾ ਯਿਸੂ ਨੇ ਉਹਨੂੰ ਕਿਹਾ, ਕੀ ਮੈਂ ਤੈਨੂੰ ਨਹੀਂ ਆਖਿਆ, ਜੇ ਤੂੰ ਪ੍ਰਤੀਤ ਕਰੇ ਤਾਂ ਪਰਮੇਸ਼ਰ ਦੀ ਵਡਿਆਈ ਵੇਖੇਂਗੀ? ਹਾਲੇਲੂਇਆ। ਉਹਨੇ ਕੀ ਕਿਹਾ? ਜੇ ਤੂੰ ਪ੍ਰਤੀਤ ਕਰੇ ਤਾਂ ਫਿਰ ਪਰਮੇਸ਼ਰ ਦੀ ਵਡਿਆਈ ਨੂੰ ਵੇਖੇਂਗੀ। ਕਹਿੰਦਾ ਸੋ ਉਹਨਾਂ ਉਸ ਪੱਥਰ ਨੂੰ ਹਟਾ ਦਿੱਤਾ ਅਤੇ ਯਿਸੂ ਨੇ ਅੱਖਾਂ ਤਾਹਾਂ ਕਰਕੇ ਆਖਿਆ, ਹੇ ਪਿਤਾ, ਮੈਂ ਤੇਰਾ ਸ਼ੁਕਰ ਕਰਦਾ ਹਾਂ ਜੋ ਤੂੰ ਮੇਰੀ ਸੁਣੀ। ਹਾਲੇਲੂਇਆ। ਕੀ ਕਿਹਾ ਉਹਨੇ? ਪਰਮੇਸ਼ਰ ਪ੍ਰਭੂ ਯਿਸੂ ਨੇ ਆਪਦੇ ਪਰਮੇਸ਼ਰ ਨੂੰ ਧਿਆਇਆ। ਹਾਲੇਲੂਇਆ। ਆਪਾਂ ਵੀ ਕਿਉਂ ਅੱਖਾਂ ਤਾਂਹ ਨੂੰ ਮੂੰਹ ਚੱਕ ਕੇ ਪ੍ਰਾਰਥਨਾ ਕਰਦੇ ਹਾਂ? ਪਰਮੇਸ਼ਰ ਥੱਲੇ ਹੈ ਕਿ ਉੱਪਰ ਹੈ? ਉੱਪਰ ਹੈ। ਹਾਲੇਲੂਇਆ। ਜਦੋਂ ਆਪਾਂ ਅੱਗੇ ਸੀਗੇ ਮਟੀਆਂ ਸਾਨੂੰ ਆਪਾਂ ਥੱਲੇ ਨੂੰ ਮੂੰਹ ਕਰਕੇ ਮ ਧਰਤੀ ਦੇ ਮੱਥੇ ਟੇਕੀ ਜਾਂਦੇ ਸੀ। ਹਾਲੇਲੂਇਆ। ਆਪਾਂ ਨੂੰ ਹੁਣ ਪਤਾ ਹੈ ਪ੍ਰਭੂ ਜੀ ਪਰਮੇਸ਼ਰ ਜੀ ਉੱਤੇ ਸਵਰਗਾਂ 'ਚ ਹੈ। ਹਾਲੇਲੂਇਆ। ਕਹਿੰਦਾ ਉਹਨੇ ਆਖਿਆ, ਮੈਂ ਤੇਰਾ ਸ਼ੁਕਰ ਕਰਦਾ ਹਾਂ ਜੋ ਤੂੰ ਮੇਰੀ ਸੁਣੀ ਅਤੇ ਮੈਂ ਜਾਣਿਆ ਜੇ ਤੂੰ ਮੇਰੀ ਸਦਾ ਸੁਣਦਾ ਹੈ। ਕਹਿੰਦਾ ਮੈਂ ਜਾਣਿਆ ਜੋ ਤੂੰ ਮੇਰੀ ਸਦਾ ਸੁਣਦਾ ਹੈ। ਹਾਲੇਲੂਇਆ। ਪਰ ਕਹਿੰਦਾ ਇਹਨਾਂ ਲੋਕਾਂ ਦੇ ਕਾਰਨ ਜਿਹੜੇ ਆਲੇ ਦੁਆਲੇ ਖੜ੍ਹੇ ਹਨ, ਮੈਂ ਆਖਿਆ ਤਾਂ ਉਹ ਪ੍ਰਤੀਤ ਕਰਨ ਜੋ ਤੂੰ ਮੈਨੂੰ ਘੱਲਿਆ ਵੈ। ਹਾਲੇਲੂਇਆ। ਕਹਿੰਦਾ ਫੇਰ ਹੀ ਇਹ ਸੱਚ ਮੰਨਣਗੇ, ਵਾਕਿਆ ਹੀ ਮੈਂ ਤੇਰਾ ਪੁੱਤਰ ਹੈ, ਤੂੰ ਮੈਨੂੰ ਘੱਲਿਆ ਵੈ, ਇਹ ਵੀ ਪ੍ਰਤੀਤ ਕਰਨ। ਹਾਲੇਲੂਇਆ। ਕਹਿੰਦਾ ਇਹ ਕਹਿ ਕੇ ਉੱਚੀ ਆਵਾਜ਼ ਮਾਰੀ ਕਿ ਲਾਜ਼ਰ ਬਾਹਰ ਆ। ਹਾਲੇਲੂਇਆ। ਕਿਵੇਂ ਆਵਾਜ਼ ਮਾਰੀ? ਕਹਿੰਦਾ ਲਾਜ਼ਰ ਬਾਹਰ ਆ। ਹਾਲੇਲੂਇਆ। ਕਹਿੰਦਾ ਉਹ ਜਿਹੜਾ ਮੋਇਆ ਹੋਇਆ ਸੀ, ਕਫਨ ਨਾਲ ਹੱਥ ਪੈਰ ਬੱਧੇ ਹੋਏ ਬਾਹਰ ਨਿਕਲ ਆਇਆ ਅਤੇ ਉਹਦੇ ਮੂੰਹ 'ਤੇ ਰੁਮਾਲ ਵਲੇਟਿਆ ਹੋਇਆ ਸੀ। ਯਿਸੂ ਨੇ ਉਹਨਾਂ ਨੂੰ ਆਖਿਆ, ਉਹਨੂੰ ਖੋਲ੍ਹ ਲਓ ਅਤੇ ਜਾਣ ਦਿਓ। ਹਾਲੇਲੂਇਆ। ਉਹ ਕਿਵੇਂ ਆਇਆ ਹੋਊਗਾ ਬਾਹਰ? ਹਾਲੇਲੂਇਆ। ਹੱਥ ਪੈਰ ਵੀ ਬੰਨੇ, ਉਹਦੇ ਮੂੰਹ 'ਤੇ ਵੀ ਰੁਮਾਲ ਬੰਨਿਆ। ਉਹਨੂੰ ਜਦੋਂ ਉਹਨਾਂ ਨੇ ਆਵਾਜ਼ ਮਾਰੀ, ਉਹ ਉਵੇਂ ਹੀ ਬੰਨਿਆ ਬਣਾਇਆ ਬਾਹਰ ਆ ਕੇ ਉਹਦੇ ਸਾਹਮਣੇ ਖੜ੍ਹ ਗਿਆ। ਹਾਲੇਲੂਇਆ। ਪ੍ਰਭੂ ਯਿਸੂ ਨੂੰ ਕੋਈ ਕੰਮ ਕਰਨਾ ਹੁਣ ਔਖਾ ਉਹਦੇ ਲਈ ਥੋੜ੍ਹੀ, ਆਪਣੇ ਲਈ ਔਖਾ ਵੈ। ਹਾਲੇਲੂਇਆ। ਉਹ ਤਾਂ ਮਿੰਟ ਵਿੱਚ ਦੀ ਕੁਛ ਨਾ ਕੁਛ ਕਰ ਦਿੰਦਾ। ਕਰੂ ਕਦੋਂ? ਜੇ ਸੱਚਮੁੱਚ ਆਪਾਂ ਪ੍ਰਤੀਤ ਕਰਦੇ ਹਾਂ ਉਹਦੇ 'ਤੇ। ਹਾਲੇਲੂਇਆ।